ਅੱਛਾ ਮਾਸਟਰ ਜੀ, ਕਈ ਵਾਰਾਂ ਆਪਾਂ ਵੇਖਦੇ ਆ ਸਮਾਜ ਦੇ ਵਿੱਚ ਕਿ ਬੜੇ ਬੜੇ ਵੱਡੇ ਇੱਕ ਸੰਗਠਨ ਬਣਦੇ ਆ।
ਸਹੀ ਗੱਲ।
ਤੇ ਉਹਨਾਂ ਦੇ ਟੀਚੇ ਬੜੇ ਵੱਡੇ ਹੁੰਦੇ ਆ।
ਸਹੀ ਗੱਲ, ਮਿਸ਼ਨ।
ਮਿਸ਼ਨ ਵੱਡੇ ਹੁੰਦੇ ਆ ਤੇ ਉਹ ਥੋੜੇ ਸਮੇਂ ਲਈ ਉੱਠਦੇ ਆ, ਮੁੜ ਕੇ ਖਤਮ ਹੋ ਜਾਂਦੇ ਆ। ਇਹ ਕਾਰਨ ਕੀ ਬਣ ਜਾਂਦੇ ਆ?
ਇਹਦੇ ਵਿੱਚ ਵੇਖੋ ਜੀ, ਕਾਰਨ ਜਿਹੜੇ ਆ ਨਾ,
ਹਾਂਜੀ।
ਬਹੁਤ ਸਾਰੇ ਕਾਰਨ ਆ। ਇਹ ਨਹੀਂ ਵੀ ਆਪਾਂ ਜ਼ਿਆਦਾ ਗਿਆਨਵਾਨ ਆ ਤੇ ਆਪਾਂ ਸਾਰੇ ਕਾਰਨ ਲੱਭ ਲਵਾਂਗੇ।
ਹੂੰ।
ਕੁਝ ਕਾਰਨ ਇਸ ਤਰ੍ਹਾਂ ਦੇ ਹੁੰਦੇ ਆ ਵੀ ਜਿਹੜੇ ਨਾ ਆਦਮੀ ਦੇ ਅੰਦਰ ਹੁੰਦੇ ਤੇ ਉਹ ਪੂਰੀ ਟੀਮ ਦੇ ਵਿੱਚ ਉਜਾਗਰ ਨਹੀਂ ਕਰਦਾ।
ਹੂੰ।
ਉਹਨਾਂ ਨੂੰ ਆਪਾਂ ਸਵਾਰਥੀ ਕਾਰਨ ਕਹਿ ਸਕਦੇ।
ਕਿ ਅੰਦਰਲੀ ਭਾਵਨਾ ਕੁਝ ਹੋਰ ਤੇ ਬਾਹਰਲੀ ਵਿਖਾਵਾ ਕੁਝ ਬਾਹਰ ਦਾ ਹੋਰ।
ਬਾਹਰੀ ਵਿਖਾਵਾ ਕੁਝ ਹੋਰ ਕਰਨਾ।
ਬਾਹਰ ਦਾ ਕੁਝ ਹੋਰ।
ਵੇਖੋ, ਜੇ ਕੋਈ ਵੀ ਆਪਾਂ ਸੰਗਠਨ ਚਲਾਉਣੇ ਆ ਜਾਂ ਪਰਿਵਾਰ ਚਲਾਉਣੇ ਆ ਜਾਂ ਕੋਈ ਸੰਸਥਾ ਚਲਾਉਣੀ ਆ, ਤੇ ਇੱਕ ਟੀਮ ਰੂਪ ਵਿੱਚ ਤੇ ਉਹ ਸਾਰੇ ਇਕੱਠੇ ਹੁੰਦੇ ਹੀ ਆ।
ਹੂੰ।
ਕਿਤੇ ਨਾ ਕਿਤੇ।
ਹੂੰ।
ਤੁਸੀਂ ਇੱਕ ਪਰਿਵਾਰ ਨੂੰ ਹੀ ਲੈ ਲਓ।
ਹੂੰ।
ਅਗਰ ਉਹਨੇ ਜੇ ਇਹ ਵੇਖੋ, ਸਮਾਜ ਦੀ ਇੱਕ ਸਭ ਤੋਂ ਛੋਟੀ ਇਕਾਈ ਪਰਿਵਾਰ ਹੀ ਹੁੰਦਾ।
ਹੂੰ।
ਜੇ ਉਹਨੂੰ ਵੀ ਚਲਾਉਣਾ ਆ ਤੇ ਆਪਾਂ ਨੂੰ ਵੇਖੋ ਕਈ ਗੱਲਾਂ ਤੇ, ਕਈ ਕੰਮਾਂ ਤੇ ਕਈ ਵਾਰੀ ਫੈਮਿਲੀ ਦੀ, ਪਰਿਵਾਰ ਦੀ ਮੰਨਣੀ ਪੈਂਦੀ।
ਹੂੰ।
ਤੇ ਜੇਕਰ ਆਪਾਂ ਮੰਨ ਲਓ ਆਪਣੀਆਂ ਹੀ ਵਿਚਾਰਾਂ ਨੂੰ, ਆਪਣੀਆਂ ਹੀ ਗੱਲਾਂ ਨੂੰ, ਆਪਣੀ ਈਗੋ ਨੂੰ, ਆਪਣੇ ਹੰਕਾਰ ਨੂੰ, ਆਪਣੀ ਧੌਣ ਵਿੱਚ ਗੱਡੇ ਹੋਏ ਕਿੱਲੇ ਨੂੰ, ਉਹ ਕਹੀਏ ਵੀ ਆਪਣਾ ਸਿੱਧਾ ਰਹਿ ਜੇ, ਫੈਮਿਲੀ ਦੀ ਕੋਈ ਗੱਲ ਮੰਨੀਏ ਜਾਂ ਨਾ ਮੰਨੀਏ ਕੋਈ ਗੱਲ ਨਹੀਂ, ਉਹ ਸਭ ਤੋਂ ਵੱਡੀ ਬਰਬਾਦੀ ਦਾ ਕਾਰਨ ਹੁੰਦਾ।
ਹੂੰ। ਹੂੰ।
ਕਿਉਂਕਿ ਪਰਮਾਤਮਾ ਨੇ ਇਸ ਧਰਤੀ ਤੇ ਜਿੰਨੇ ਵੀ ਇਨਸਾਨ ਬਣਾਏ ਆ ਨਾ, ਕਿਸੇ ਨੂੰ ਕਿਸੇ ਕਿਸਮ ਦਾ ਗਿਆਨ ਵੱਧ ਦਿੱਤਾ, ਕਿਸੇ ਨੂੰ ਕਿਸੇ ਕਿਸਮ ਦਾ ਵੱਧ ਦਿੱਤਾ।
ਹੂੰ।
ਦੇਖੋ, ਅਕਾਲ ਪੁਰਖ ਨੇ ਇਸ ਇਨਸਾਨ ਨੂੰ ਉਹਨੇ ਬਣਾਇਆ ਤੇ ਉਹਨੇ ਵੇਖੋ ਇਸ ਸੰਸਾਰ ਦੇ ਵਿੱਚ ਉਹਦਾ ਜੇ ਕੋਈ ਰੋਟੀ ਰੁਜ਼ਗਾਰ ਚਲਾਉਣਾ ਜਾਂ ਉਹਦੇ ਪਰਿਵਾਰ ਨੂੰ ਚਲਾਉਣਾ ਜਾਂ ਉਹਨੇ ਜਿਸ ਵੀ ਇਨਸਾਨ ਨੂੰ ਉਹਨੇ ਬਣਾਇਆ, ਉਹਨੇ ਕਿਸੇ ਨਾ ਕਿਸੇ ਸੰਗਠਨ 'ਚ, ਪਰਿਵਾਰ 'ਚ, ਟੀਮ 'ਚ ਦੇ ਵਿੱਚ ਉਹਨੇ ਵਿਚਰਨਾ ਤੇ ਹੈ ਹੀ ਆ ਸਮਾਜ 'ਚ ਰਹਿੰਦਿਆਂ ਹੋਇਆਂ।
ਹੂੰ।
ਤੇ ਉਹਨੇ ਸਭ ਨੂੰ ਸਮਾਨ ਰੂਪ 'ਚ ਹੀ ਮੱਤ ਦਿੱਤੀ ਆ, ਲੇਕਿਨ ਫਿਰ ਵੀ ਕੁਛ ਕੁ ਸਾਇੰਟੀਫਿਕਲੀ ਲਾ ਲਓ, ਕੁਛ ਕੁ ਅਧਿਆਤਮਿਕ ਕਾਰਨ ਲਾ ਲਓ ਕਿ ਕਿਸੇ ਨੂੰ ਬੁੱਧੀ ਥੋੜ੍ਹੀ ਜਿਹੀ ਵੱਧ ਵੀ ਹੋ ਸਕਦੀ ਹੈ ਤੇ ਕਿਸੇ ਨੂੰ ਘੱਟ ਵੀ ਹੋ ਸਕਦੀ।
ਹੂੰ। ਕਿਸੇ ਨੂੰ ਘੱਟ, ਸਾਰਿਆਂ ਨੂੰ ਬਰਾਬਰ ਦੀ ਤਾਂ ਹੋ ਹੀ ਨਹੀਂ ਸਕਦੀ।
ਹੋ ਹੀ ਨਹੀਂ ਸਕਦੀ, ਠੀਕ ਹੈ ਕਿ ਨਹੀਂ?
ਹੂੰ। ਹਾਂ।
ਤੇ ਉਹਦੇ ਵਿੱਚ ਇਹ ਹੁੰਦਾ ਆ ਵੀ ਆਪਾਂ ਨੂੰ ਪਰਮਾਤਮਾ ਦਾ ਇੱਕ ਕਿਸਮ ਦਾ ਹੁਕਮ ਮੰਨ ਕੇ ਨਾ ਤੇ ਆਪਾਂ ਨੂੰ ਕਈ ਵਾਰੀ ਆਪਣੀ ਮੱਤ ਦਾ ਤਿਆਗ ਕਰਕੇ, ਆਪਣੀ ਮੱਤ ਦਾ ਤਿਆਗ ਕਰਕੇ ਨਾ ਤੇ ਉਸ ਪਰਿਵਾਰ ਨੂੰ, ਉਸ ਸੰਗਠਨ ਨੂੰ ਤੇ ਜਾਂ ਉਸ ਸੰਸਥਾ ਨੂੰ ਚਲਾਉਣ ਵਾਸਤੇ ਆਪਾਂ ਨੂੰ ਆਪਣੀ ਈਗੋ ਛੱਡਣੀ ਚਾਹੀਦੀ।
ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਕਈ ਵਾਰਾਂ ਬੜੀਆਂ ਵੱਡੀ ਵੱਡੀਆਂ ਜਿੱਦਾਂ ਪੋਲੀਟੀਕਲ ਪਾਰਟੀਆਂ, ਉਹ ਵੀ ਰਸਤੇ ਤੋਂ ਭਟਕ ਜਾਂਦੀਆਂ।
ਬਿਲਕੁਲ ਬਿਲਕੁਲ। ਰਸਤੇ ਤੋਂ।
ਫਿਰ ਕਈ ਵਾਰਾਂ ਬਹੁਤ ਵੱਡੀਆਂ ਜਿੱਦਾਂ ਯੂਨੀਅਨ ਬਣੀਆਂ ਹੁੰਦੀਆਂ ਨੇ, ਤੇ ਜਦੋਂ ਉਹਨਾਂ ਦੇ ਅੰਦਰ ਵੀ ਇਦਾਂ ਦੇ ਮਤਭੇਦ ਆ ਜਾਂਦੇ ਆ, ਹਉਮੈ ਆ ਗਈ, ਹੰਕਾਰ ਆ ਗਿਆ ਤੇ ਅੰਦਰਲੀਆਂ ਚੁਸਤ ਚਲਾਕੀਆਂ ਆ ਗਈਆਂ, ਉਹ ਯੂਨੀਅਨ ਵੀ ਜਿਹੜੀਆਂ ਹੈਗੀਆਂ ਉਹ ਵੀ ਆਪਣੇ ਰਸਤੇ ਤੋਂ ਭਟਕ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂ, ਭਟਕ ਜਾਂਦੇ।
ਤੇ ਜਿੱਦਾਂ ਸੰਸਥਾ ਬਣੀਆਂ ਹੁੰਦੀਆਂ ਪਿੰਡਾਂ 'ਚ, ਸ਼ਹਿਰਾਂ 'ਚ, ਉਹ ਵੀ ਇਹਨਾਂ ਕਾਰਨਾਂ ਕਰਕੇ ਭਟਕ ਜਾਂਦੀਆਂ।
ਜਿਵੇਂ ਕਈ ਸਪੋਰਟਸ ਕਲੱਬ ਵੀ ਪਿੰਡਾਂ ਦੇ ਵਿੱਚ ਬਣੇ,
ਸਪੋਰਟਸ ਕਲੱਬ ਬਣੇ ਹੁੰਦੇ ਆ, ਕਮੇਟੀਆਂ ਬਣੀਆਂ ਹੁੰਦੀਆਂ, ਵੈਲਫੇਅਰ ਸੁਸਾਇਟੀਆਂ ਬਣੀਆਂ ਹੁੰਦੀਆਂ, ਇਹ ਚੀਜ਼ਾਂ ਬਣੀਆਂ ਹੁੰਦੀਆਂ।
ਵੈਲਫੇਅਰ ਸੁਸਾਇਟੀ। ਉਹ ਵੇਖੋ ਜੀ, ਉਹਨਾਂ ਦੇ ਵਿੱਚ ਅਗਰ ਇੱਕ ਮਤ ਰਹਿਣਗੇ, ਹੁਣ ਆਪਾਂ ਵੇਖੋ ਕਹਿੰਦੇ ਵੀ ਇੱਕ ਮਾਂ ਦੇ ਪੇਟ 'ਚੋਂ ਦੋ ਬੱਚਿਆਂ ਨੇ ਜਨਮ ਲਿਆ ਹੋਵੇ ਨਾ, ਨਾ ਤਾਂ ਕਈ ਵਾਰੀ ਉਹਨਾਂ ਦੀ ਸ਼ਕਲ ਮਿਲਦੀ ਹੈ ਤੇ ਨਾ ਉਹਨਾਂ ਦੇ ਵਿਚਾਰ ਹੀ ਮਿਲਦੇ ਆ।
ਹੂੰ ਹੂੰ
ਅੱਛਾ ਜੀ, ਉਹਨਾਂ ਦੇ ਤੇ ਨਹੀਂ ਮਿਲਦੇ, ਉਹਨਾਂ ਦੇ ਨਹੀਂ ਮਿਲਦੇ ਜਿਹੜੇ ਕਿ ਇੱਕ ਮਾਂ ਦੇ ਪੇਟੋਂ ਜਨਮ ਲਿਆ ਜਿਨ੍ਹਾਂ ਨੇ।
ਬਿਲਕੁਲ ਸਹੀ ਗੱਲ।
ਤੇ ਆਪਾਂ ਕਿਸੇ ਵੀ ਟੀਮ ਵਿੱਚ ਜੇ ਬੈਠਦੇ ਆ ਤੇ ਉਹ ਸਾਰੀ ਇੱਕ ਮਾਂ ਦੇ ਪੁੱਤਰ ਦੇ ਨਹੀਂ, ਠੀਕ ਹੈ ਕਿ ਨਹੀਂ, ਵੀ ਉਹਨਾਂ ਦੇ ਕੁਛ ਕੁ ਵਿਚਾਰ ਰਲ ਜਾਣ।
ਹੂੰ
ਜਾਣੀ ਵੀ ਉਸ ਸੰਗਠਨ ਨੂੰ ਚਲਾਉਣ ਵਾਸਤੇ ਆਪਾਂ ਨੂੰ ਬਹੁਤ ਸਾਰੇ ਥਾਵਾਂ ਤੇ ਸਹਿਮਤੀ ਪ੍ਰਗਟਾਉਣੀ ਪਊਗੀ, ਠੀਕ ਹੈ ਕਿ ਨਹੀਂ। ਕਈ ਵਾਰੀ ਹੁੰਦਾ ਵੀ ਬੰਦਾ ਆਪਣੇ ਵਿਚਾਰਾਂ ਅਨੁਸਾਰ ਗਲਤ ਵੀ ਹੁੰਦਾ ਤੇ ਕਈ ਵਾਰੀ ਉਹਨੂੰ ਖੁਦ ਨੂੰ ਉਹ ਆਪਣੀ ਆਪਣਾ ਨਿਰੀਖਣ ਨਹੀਂ ਨਾ ਕਰਦਾ, ਆਪਣੀ ਖੋਜ ਨਹੀਂ ਕਰਦਾ ਵੀ ਮੈਂ ਉੱਥੇ ਗਲਤ ਹਾਂ ਕਿ ਨਹੀਂ ਗਲਤ, ਜਦ ਕਿ ਉਹਨੂੰ ਇਸ ਚੀਜ਼ ਦੀ ਖੋਜ ਕਰਨੀ ਚਾਹੀਦੀ ਆ ਆਪਣੇ ਸ਼ਬਦਾਂ ਤੇ, ਆਪਣੇ ਵਿਚਾਰਾਂ ਤੇ।
ਹੂੰ
ਜਦੋਂ ਕਿਤੇ ਇਕੱਲਾ ਇਨਸਾਨ ਸੌਂਦਾ ਬਹਿੰਦਾ ਆ ਤੇ ਉਹ ਆਪਣੇ ਵਿਚਾਰਾਂ ਤੇ ਸੋਚੇ, ਯਾਰ ਮੈਂ ਵੀ ਉਸ ਗਰੁੱਪ ਦੇ ਵਿੱਚ ਚੱਲ ਰਿਹਾ ਵਾਂ, ਕੀ ਕਿਤੇ ਕੁਛ ਮੇਰੇ ਵਿੱਚ ਤੇ ਨਹੀਂ ਗਲਤ ਕੁਛ ਹੈਗਾ।
ਹੂੰ
ਤੇ ਜੇ ਇਸ ਤਰ੍ਹਾਂ ਕੀਤਾ ਜਾਊਗਾ ਤੇ ਕਦੇ ਵੀ ਕੋਈ ਸੰਗਠਨ ਜਿਹੜਾ ਵਾ ਉਹ ਟੁੱਟੂਗਾ ਨਹੀਂ, ਕਿਉਂਕਿ ਜ਼ਿਆਦਾਤਰ ਸੰਗਠਨ ਟੁੱਟਣ ਦੇ ਤੇ ਬਰਬਾਦ ਹੋਣ ਦੇ ਦੋ ਹੀ ਕਾਰਨ ਹੁੰਦੇ ਆ। ਕਈ ਵਾਰੀ ਕੁਝ ਇਨਸਾਨਾਂ ਦੇ ਨਾ ਨਿੱਜੀ ਸਵਾਰਥ ਹੁੰਦੇ ਆ, ਕਈ ਵਾਰੀ ਕੁਝ ਇਨਸਾਨਾਂ ਦੀ ਨਿੱਜੀ ਈਗੋ ਕੀ ਹੁੰਦੀ ਆ ਵੀ ਮੈਂ ਪੈਸੇ ਪੱਖੋਂ ਬਹੁਤ ਸਟਰੋਂਗ ਆ,
ਹੂੰ ਬੈਂਕ ਬੈਲੈਂਸ ਚੰਗਾ ਆ, ਜ਼ਮੀਨ ਭਾਂਡਾ ਚੰਗਾ ਆ,
ਬੈਂਕ ਬੈਲੈਂਸ ਚੰਗਾ। ਹਾਂ, ਕਈਆਂ ਨੂੰ ਇਹ ਹੁੰਦੀ ਆ ਵੀ ਮੈਂ ਜ਼ਮੀਨ ਭਾਂਡੇ ਵਾਲਾ ਚੰਗਾ ਜ਼ਿਆਦਾ ਆ, ਜਾਂ ਕਈਆਂ ਨੂੰ ਹੁੰਦਾ ਮੈਨੂੰ ਆਖਰੀ, ਬਿਲਕੁਲ ਸਹੀ ਗੱਲ ਤੁਸੀਂ ਕਹੀ ਆ, ਵੀ ਕਈਆਂ ਨੂੰ ਹੁੰਦਾ ਵੀ ਮੇਰੀ ਪੜ੍ਹਾਈ ਬੜੀ ਜ਼ਿਆਦੀ ਆ।
ਜਾਂ ਮੈਨੂੰ ਅੱਖਰੀ ਗਿਆਨ ਬਹੁਤ ਆ, ਮੈਂ ਪੜ੍ਹਿਆ ਬੜਾ, ਮੇਰੀ ਪੜ੍ਹਾਈ ਹਨਾ।
ਬਿਲਕੁਲ ਸਹੀ ਗੱਲ ਕੀਤੀ ਤੁਸੀਂ।
ਤੇ ਕਈਆਂ ਨਾਲ ਹੁੰਦਾ ਵਾ ਵੀ ਮੇਰੀ ਸ਼ਕਲ ਬੜੀ ਸੋਹਣੀ ਆ ਤੇ ਖਰੇ ਮੇਰੀ ਅਕਲ ਵੀ ਇੰਨੀ ਸੋਹਣੀ ਹੋਣੀ ਆ, ਹੈ ਕਿ ਨਹੀਂ?
ਤੇ ਸ਼ਕ ਅਕਲ ਜਾਂ ਮੇਰਾ ਘਰ ਕੋਲਾ ਪ੍ਰਭਾਵਸ਼ਾਲੀ ਆ, ਇਹ ਚੀਜ਼ਾਂ ਹਨਾ।
ਹਾਂ ਹਾਂ, ਤੇ ਜਦ ਕਿ ਵੇਖੋ ਵੱਧ ਪੈਸੇ ਹੋਣ ਨਾਲ ਕਿਸੇ ਨੂੰ ਵੱਧ ਅਕਲ ਨਹੀਂ ਹੋ ਸਕਦੀ, ਇਹ ਨਹੀਂ ਹੋ ਸਕਦਾ।
ਹੂੰ ਇਹ
ਕਿਸੇ ਕੋਲ ਵੱਧ ਜ਼ਮੀਨ ਹੋਣ ਨਾਲ ਉਹਨੂੰ ਵੱਧ ਅਕਲ ਥੋੜ੍ਹੀ ਹੋ ਸਕਦੀ, ਠੀਕ ਹੈ ਕਿ ਨਹੀਂ?
ਹੂੰ
ਜੇਕਰ ਉਹ ਮੰਨ ਲਓ ਉਹਨੂੰ ਵੱਧ ਅਕਲ ਆ ਤੇ ਫਿਰ ਉਹ ਆਪਣੀ ਮੰਨ ਲਓ ਜਿਹੜੀ ਕੋਈ ਸੌ ਏਕੜ ਕੋਈ ਦੋ ਸੌ ਏਕੜ ਜਿਹੜੀ ਜ਼ਮੀਨ ਆ, ਉਹਨੂੰ ਫਿਰ ਇਕੱਲਾ ਸਾਰੀ ਨੂੰ ਆਰਗੇਨਾਈਜ਼ ਕਰ ਲੇ, ਫਿਰ ਦੂਸਰੇ ਇਨਸਾਨਾਂ ਦਾ ਸਹਾਰਾ ਕਿਉਂ ਲੈਂਦਾ?
ਹੂੰ
ਸਹੀ ਹੈ ਕਿ ਨਹੀਂ? ਕਿਸੇ ਵੀ ਚੀਜ਼ ਨੂੰ ਚਲਾਉ ਚਲਾਉਣ ਲਈ, ਸੰਗਠਨ ਨੂੰ ਚਲਾਉਣ ਲਈ, ਟੀਮ ਨੂੰ ਚਲਾਉਣ ਲਈ ਆਪਾਂ ਨੂੰ ਕਿਤੇ ਨਾ ਕਿਤੇ ਸਹਿਮਤੀ ਪ੍ਰਗਟਾਉਣੀ ਚਾਹੀਦੀ ਆ, ਆਪਣੀ ਈਗੋ ਨੂੰ ਛੱਡ ਕੇ, ਆਪਣੇ ਹੰਕਾਰ ਨੂੰ ਛੱਡ ਕੇ।
ਇਹ ਤੇ ਵੇਖੋ ਮਾਸਟਰ ਜੀ, ਜਦੋਂ ਕੋਈ ਟੀਮ ਤਿਆਰ ਹੁੰਦੀ ਹੈ ਨਾ, ਕੋਈ ਜਨ ਮੰਨ ਲਓ ਕੋਈ ਪੋਲੀਟੀਕਲ ਲਾ ਲਓ, ਧੜਾ ਲਾ ਲਓ ਜਾਂ ਕੋਈ ਸੰਸਥਾ ਲਾ ਲਓ ਹਨਾ, ਉਹਦੇ ਵਿੱਚ ਵੇਖੋ ਹਰ ਧਰਮ ਦਾ ਇਨਸਾਨ ਹੋਣਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਇਹ ਵੀ ਇਹ ਵੀ ਸਹੀ ਗੱਲ ਹੈ, ਬਹੁਤ ਬਹੁਤ ਵਧੀਆ।
ਹਾਂਜੀ, ਹਰ ਜਾਤ ਦਾ ਇਨਸਾਨ ਹੋਣਾ।
ਹੂੰ, ਹਰ ਜਾਤ ਦਾ ਇਨਸਾਨ ਹੋਣਾ, ਬਿਲਕੁਲ।
ਹਾਂਜੀ, ਜਾਤੀ ਤੌਰ ਤੇ ਵੀ ਜੇ ਆਪਾਂ ਕਿਸੇ ਨੂੰ ਕਹੀਏ ਵੀ ਅੱਗੇ ਨਹੀਂ ਆਉਣ ਦੇਣਾ, ਉਹਦੀ ਗੱਲ ਹੀ ਨਹੀਂ ਉਹਨੂੰ ਰੱਖਣ ਦੇਣੀ, ਜਾਂ ਧਰਮ ਤੌਰ ਤੇ ਕਹਿ ਦਈਏ ਵੀ ਇਹ ਧਰਮ ਤੇ ਇਹ ਧਰਮ ਤੇ ਸਾਨੂੰ ਪਸੰਦ ਹੀ ਨਹੀਂ ਆ, ਇਹ ਉਸ ਧਰਮ ਦਾ ਬੰਦਾ ਆ, ਆਪਾਂ ਇਹਦੀ ਗੱਲ ਵੀ ਜਿਹੜੀ ਹੈਗੀ ਇੱਥੇ ਮੰਨਣੀ ਨਹੀਂ ਹੈਗੀ, ਇਹਨੂੰ ਬੋਲਣ ਹੀ ਨਹੀਂ ਦੇਣਾ, ਜਾਂ ਇਹਦੀ ਗੱਲ ਨੂੰ ਪ੍ਰਵਾਨ ਹੀ ਨਹੀਂ ਚੜ੍ਹਨ ਦੇਣਾ, ਉਹ ਵੀ ਗੱਲ ਗਲਤ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ। ਹਾਂ, ਹੂੰ ਹੂੰ,
ਫਿਰ ਗੱਲ ਆ ਗਈ ਰੰਗ ਤੇ, ਫਿਰ ਗੱਲ ਆ ਗਈ ਵੀ ਕਿਸੇ ਬੰਦੇ ਦਾ ਉੱਥੇ ਆਰਥਿਕ ਪੱਖ ਦੂਜਿਆਂ ਦੇ ਮੈਂਬਰਾਂ ਨਾਲੋਂ ਘੱਟ ਵੀ ਹੋ ਸਕਦਾ, ਪਰ ਉਹ ਗੱਲ ਕੋਈ ਸਿਆਣੀ ਸੁੱਟ ਸਕਦਾ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ, ਸਹੀ।
ਹਾਂਜੀ, ਫਿਰ
ਨਹੀਂ, ਕੁਛ ਕਈ ਥਾਵਾਂ ਤੇ ਰੰਧਾਵਾ ਸਾਹਿਬ ਇਸ ਤਰ੍ਹਾਂ ਵੀ ਹੋ ਜਾਂਦਾ ਜੇ
ਹਾਂ
ਵੀ ਲਿੰਗ ਆਧਾਰਿਤ ਵੀ ਲੋਕ ਮੱਤ ਨੂੰ ਜੱਜ ਕਰ ਲੈਂਦੇ ਆ, ਲਿੰਗ ਆਧਾਰਿਤ ਵੀ, ਲਿੰਗ ਆਧਾਰਿਤ ਵੀ ਜਿਵੇਂ ਮੰਨ ਲਓ ਆਪਣੇ ਇੱਧਰਲੇ ਸਮਾਜ ਦੇ ਵਿੱਚ ਆਪਾਂ ਸੋਚਦੇ ਹਾਂ ਵੀ ਮਰਦ ਪ੍ਰਧਾਨ ਦੇਸ਼ ਆ ਤੇ ਮਰਦਾਂ ਨੂੰ ਅਕਲ ਜ਼ਿਆਦੀ ਆ, ਔਰਤਾਂ ਨੂੰ ਘੱਟ ਹੋ ਸਕਦੀ ਹੈ।
ਹਾਂ ਹੂੰ ਹੂੰ
ਵੇਖੋ ਕਿਹੜੇ ਕਿਹੜੇ ਘਰ ਚੱਲਦੇ ਆ, ਕਿਹੜੇ ਕਿਹੜੇ ਦੇਸ਼ ਚੱਲਦੇ ਆ, ਤੇ ਕਈ ਥਾਵਾਂ ਤੇ ਔਰਤਾਂ ਬਹੁਤ ਸੁਚੱਜੇ ਢੰਗ ਨਾਲ ਘਰ ਚਲਾ ਰਹੀਆਂ, ਬਹੁਤ ਸੁਚੱਜੇ ਢੰਗ ਨਾਲ ਉਹ ਆਪਣੀ ਟੀਮ, ਆਪਣੇ ਪਰਿਵਾਰ ਚਲਾ ਰਹੀਆਂ, ਆਪਣੀਆਂ ਪਾਰਟੀਆਂ ਚਲਾ ਰਹੀਆਂ, ਠੀਕ ਹੈ ਕਿ ਨਹੀਂ?
ਹੂੰ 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 ਹੂੰ
ਮਤਲਬ ਲਿੰਗ ਆਧਾਰਿਤ ਵੀ ਆਪਾਂ ਨੂੰ ਇਹ ਵਿਤਕਰਾ ਜਿਹੜਾ ਨਹੀਂ ਕਰਨਾ ਚਾਹੀਦਾ।
ਮੈਂ ਨਾ ਵੀ ਕਈਆਂ ਸੰਗਠਨਾਂ ਦੇ ਵਿੱਚ ਜਦੋਂ ਆਪਾਂ ਨੂੰ ਉੱਥੇ ਵੇਖਣ ਦਾ ਮੌਕਾ ਮਿਲਦਾ ਨਾ, ਕਈ ਅਜਿਹੀਆਂ ਔਰਤਾਂ ਹੁੰਦੀਆਂ ਕਿ ਮਰਦਾਂ ਨਾਲੋਂ ਵੱਧ ਸਟੈਂਡ ਲੈਣ ਵਾਲੀਆਂ ਹੁੰਦੀਆਂ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਕਿ ਡਾਂਗ ਵਰਗਾ ਇਨਸਾਨ ਹੋਣਾ।
ਹੂੰ, ਬਿਲਕੁਲ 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 ਸਹੀ ਗੱਲ, ਹਾਂ
ਹਾਂਜੀ, ਉਹ ਉਹ ਉਹਦਾ ਜਜ਼ਬਾ, ਉਹਦਾ ਦਬਕਾ, ਉਹਦਾ ਸਟੈਂਡ, ਉਹਦੀ ਸੋਚ, ਉਹਦੀ ਜ਼ਬਾਨ।
ਸਹੀ ਗੱਲ, ਬਿਲਕੁਲ ਸਹੀ ਗੱਲ।
ਹਾਂਜੀ, ਉਹ ਔਰਤਾਂ ਵੀ ਕਈ ਵਾਰਾਂ ਮਰਦਾਂ ਨਾਲੋਂ ਜਿਹੜੀ ਵੱਧ ਸਮਰੱਥਾ ਰੱਖਣ ਵਾਲੀਆਂ ਹੁੰਦੀਆਂ ਉਸ ਮਿਸ਼ਨ ਦੇ ਵਿੱਚ।
ਹੂੰ ਦੇਖੋ ਜ਼ਬਾਨ ਦੇ ਟਿਕਾਊ ਹੋਣਾ ਤੇ ਬੜੀ ਵੱਡੀ ਗੱਲ ਜੇ।
ਹਾਂਜੀ।
ਵੀ ਪਹਿਲੀ ਤੇ ਗੱਲ ਕਿਸੇ ਵੀ ਸਭਾ 'ਚ ਬਹਿ ਕੇ ਤੁਸੀਂ ਕੋਈ ਜ਼ਬਾਨ ਕਰੋ ਹੀ ਨਾ,
ਹੂੰ
ਜਿਹੜੀ ਤੁਸੀਂ ਨਿਭਾ ਨਹੀਂ ਸਕਦੇ।
ਹੂੰ ਹੂੰ
ਠੀਕ ਹੈ ਕਿ ਨਹੀਂ? ਅੱਛਾ, ਤੁਸੀਂ ਮੰਨ ਲਓ ਉਹ ਸਭਾ ਨੂੰ ਚਲਾਉਣ ਲਈ, ਉਸ ਟੀਮ ਨੂੰ ਚਲਾਉਣ ਲਈ ਤੁਸੀਂ ਕੁਛ ਵਾਅਦੇ ਕਰ ਆਏ।
ਹੂੰ
ਅੱਛਾ, ਹੁਣ ਵਾਅਦਿਆਂ ਦੇ ਵਿੱਚ ਜਦੋਂ ਤੁਸੀਂ ਕਿਸੇ ਸਮੇਂ ਦੇ ਵਿੱਚ ਇਕੱਲੇ ਬੈਠੇ ਤੇ ਤੁਹਾਡਾ ਕੋਈ ਨਿੱਜੀ ਸਵਾਰਥ ਨਿਕਲ ਆਇਆ, ਤੇ ਜਿਹੜੀਆਂ ਤੁਸੀਂ ਉਸ ਟੀਮ 'ਚ ਗੱਲਾਂ ਕਰ ਆਏ ਹੋ, ਤੁਸੀਂ ਦੇਖੋ ਵੀ ਉੱਥੇ ਤੁਸੀਂ ਕਿਸ ਤਰ੍ਹਾਂ ਦੇ ਸਾਬਤ ਹੋਣਾ ਮੁੜ ਕੇ।
ਹੂੰ ਹੂੰ ਤੇ ਫਿਰ
ਕੀ ਉੱਥੇ ਮੁੜ ਕੇ ਤੁਹਾਡਾ ਪੈਸਾ, ਤੁਹਾਡੀ ਦੌਲਤ, ਤੁਹਾਡੀ ਸ਼ੋਹਰਤ, ਤੁਹਾਡਾ ਟੌਰ, ਤੁਹਾਡੀ ਐਜੂਕੇਸ਼ਨ ਜ਼ੀਰੋ ਹੋ ਜਾਣੀ ਜੇਕਰ ਮੂੰਹੋਂ ਕੱਢੀ ਹੋਈ ਗੱਲ ਤੇ ਤੁਸੀਂ ਨੇਪਰੇ ਨਾ ਚੜੇ ਤੇ ਚਾ ਕੱਢੋ ਹੀ ਨਾ।
ਹਾਂ, ਨਾਲੇ ਇੱਕ ਗੱਲ ਹੋਰ ਹੈ ਨਾ, ਗੱਲ ਇੱਕ ਹੋਰ ਆ, ਪਹਿਲੋਂ ਤਾਂ ਗੱਲਾਂ ਕਰ ਲਈਆਂ ਵੱਡੀਆਂ ਵੱਡੀਆਂ, ਬਾਅਦ ਚ ਆਪਣਾ ਨਿੱਜੀ ਸਵਾਰਥ ਵੇਖਿਆ ਤੇ ਉਹਨਾਂ ਗੱਲਾਂ ਤੇ ਮਿੱਟੀ ਪਾ ਕੇ ਤੇ ਆਪਣਾ ਉੱਲੂ ਸਿੱਧਾ ਕਰਨ ਲਈ ਆਪਾਂ ਹਾਂ ਕਰ ਲਈ।
ਹਾਂ ਬਿਲਕੁਲ। ਹੂੰ ਬਿਲਕੁਲ।
ਤੇ ਸੋਚਿਆ ਇਹ ਵੀ ਹੈ ਕਿ ਸਾਡੀ ਟੀਮ 'ਚ ਜਾਂ ਆਲੇ ਦੁਆਲੇ 'ਚ ਰਹਿੰਦੇ ਲੋਕਾਂ ਨੂੰ, ਨਗਰ 'ਚ, ਮੁਹੱਲੇ 'ਚ, ਸ਼ਹਿਰ 'ਚ ਕਿਸੇ ਨੂੰ ਪਤਾ ਨਹੀਂ ਆ।
ਹੂੰ ਬਿਲਕੁਲ।
ਪਰ ਜਦੋਂ ਉਹਦਾ ਸਵਾਰਥ ਪੂਰਾ ਹੋਣ ਦਾ ਸਮਾਂ ਆ ਜਾਣਾ, ਸਮੇਂ ਨਾਲ ਉਹਦਾ ਸਵਾਰਥ ਪੂਰਾ ਹੋ ਜਾਣਾ, ਉਹ ਜੱਗ ਜ਼ਾਹਰ ਹੋ ਜਾਣਾ।
ਹੂੰ ਹੂੰ ਜਗਦਾਰ
ਤੇ ਜੇ ਜਿਹੜਾ ਤੇ ਕੋਈ ਬੁੱਧੀਮਾਨ ਉਹ ਤਾਂ ਐਡਵਾਂਸ ਸੋਚ ਲੂਗਾ ਵੀ ਇਹ
ਸਹੀ ਗੱਲ ਹੈ।
ਇਹਦੇ ਇਹਦੇ ਹਨਾ ਇਹਨੂੰ ਉੱਧਰ ਜਿਹੜੀ ਹੈਗੀ ਸਮਰਥਨ ਦੇਣ ਦਾ ਹਨਾ ਕਾਰਨ ਇਹ ਹੋਊਗਾ।
ਹਾਂ
ਤੇ ਜਿਹੜਾ ਆਮ ਇਨਸਾਨ ਹੋਊਗਾ, ਜਦੋਂ ਉਹਨੇ ਨਿੱਜੀ ਸਵਾਰਥ ਨੂੰ ਪੂਰਾ ਰੂਪ ਦੇ ਕੇ ਆਪਣੇ ਪੱਖ 'ਚ ਕਰ ਲਿਆ, ਆਮ ਇਨਸਾਨ ਉਦੋਂ ਸੋਚ ਲੂ ਵੀ ਅਸਲ 'ਚ ਗੱਲ ਆ ਹੀ ਪਹਿਲੋਂ ਤਾਂ ਉੱਧਰਲੇ ਪਾਸੇ ਕਰੇ ਜਿਹੜਾ ਹੈਗਾ ਸੀ, ਮਤਲਬ ਵੀ ਉੱਥੇ ਸਹਿਮਤੀ ਪ੍ਰਗਟਾ ਗਿਆ,
ਹਾਂ ਹਾਂ। ਪਰ ਵੇਖ ਪਰ ਵੇਖੋ ਨਾ ਰੰਧਾਵਾ ਜੀ, ਉੱਥੇ ਸਮਾਜ ਦੀਆਂ ਨਜ਼ਰਾਂ 'ਚ ਕਿੰਨਾ ਗਿਰ ਗਿਆ। ਅੱਛਾ, ਇਨਸਾਨ ਜਦੋਂ ਧਰਤੀ ਤੇ ਆਉਂਦਾ
ਖਤਮ ਹੋ ਗਿਆ। ਹੂੰ
ਤੇ ਜਦੋਂ ਉਹਦੇ ਕੋਲ ਅੱਤ ਦਰਜੇ ਦੀ ਗਰੀਬੀ ਹੁੰਦੀ ਹੈ ਨਾ, ਉਦੋਂ ਪਤਾ ਕੀ ਸੋਚਦਾ ਕਿ ਹੇ ਪ੍ਰਮਾਤਮਾ, ਮੈਨੂੰ ਆਰਥਿਕ ਸ਼ਕਤੀ ਦੇ, ਮੈਨੂੰ ਬੁੱਧੀ ਦੇ, ਮੈਨੂੰ ਚੰਗੀ ਪੜ੍ਹਾਈ ਦੇ, ਮੇਰੇ ਬੱਚਿਆਂ ਨੂੰ ਚੰਗੀ ਪੜ੍ਹਾਈ ਦੇ, ਮੇਰਾ ਆਲਾ ਦੁਆਲਾ ਚੰਗਾ ਪੜ੍ਹਿਆ ਲਿਖਿਆ ਹੋਵੇ ਤੇ ਚੱਲ ਯਾਰ ਚੰਗੇ ਢੰਗ ਨਾਲ ਇਹ ਸਮਾਜ ਚੱਲੇ।
ਹੂੰ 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 ਹੂੰ
ਠੀਕ ਹੈ ਕਿ ਨਹੀਂ? ਤੇ ਜਦੋਂ ਪ੍ਰਮਾਤਮਾ ਨੇ ਤੁਹਾਨੂੰ ਪੈਸੇ ਪੱਖੋਂ ਵੀ ਸਟਰੋਂਗ ਕਰਤਾ, ਐਜੂਕੇਸ਼ਨ ਪੱਖੋਂ ਕਰਤਾ, ਠੀਕ ਹੈ ਜੀ, ਤੁਹਾਡੀ ਪ੍ਰਮਾਤਮਾ ਨੇ ਸਿਹਤ ਦੀ ਤੰਦਰੁਸਤੀ ਵੀ ਤੁਹਾਨੂੰ ਦੇ ਦਿੱਤੀ, ਤੁਹਾਨੂੰ ਸਾਰਾ ਕੁਝ ਦੇ ਦਿੱਤਾ, ਤੇ ਫੇਰ ਤੇ ਤੁਹਾਨੂੰ ਸਮਾਜ ਨੂੰ ਕੁਛ ਨਾ ਕੁਛ ਤੇ ਚੰਗਾ ਦੇਣਾ ਚਾਹੀਦਾ ਨਾ।
ਹੂੰ ਦੇਖੋ ਜੀ,
ਇਹ ਇਹ ਤੇ ਨਹੀਂ ਵੀ ਜਦੋਂ ਉਹ ਉਹ ਜਿਸ ਤਰ੍ਹਾਂ ਧਾਰਮਿਕ ਗ੍ਰੰਥਾਂ 'ਚ ਕਹਿੰਦੇ ਵੀ ਪੈਸਾ ਵੱਧ ਆ ਜਾਏ ਤੇ ਮੱਤ ਮਾਰੀ ਜਾਂਦੀ ਹੈ।
ਮੱਤ ਮਾਰੀ ਜਾਂਦੀ ਆ।
ਸਹੀ ਗੱਲ ਹੈ।
ਮਾਸਟਰ ਜੀ,
ਰਿਸਪੈਕਟ ਤੁਹਾਡੀ ਵਧਣੀ ਚਾਹੀਦੀ, ਘਟਣੀ ਨਹੀਂ ਚਾਹੀਦੀ।
ਮਾਸਟਰ ਜੀ ਗੱਲ ਇਸ ਤਰ੍ਹਾਂ ਕਿ ਜਿੱਦਾਂ ਮੰਨ ਲਓ ਬੰਦਾ ਜਿਹੜਾ ਹੈਗਾ ਆ ਉਹ ਸਮਾਜ ਨੂੰ ਕੁਝ ਦੇਣ ਆਇਆ, ਸਮਾਜ ਲਈ ਕੁਝ ਛੱਡਣ ਆਇਆ,
ਹਾਂ ਬਿਲਕੁਲ ਬਿਲਕੁਲ। ਹਾਂ, ਕੁਝ ਤੁਹਾਡੇ ਜਾਣ ਤੋਂ ਬਾਅਦ ਲੋਕ ਯਾਦ ਕਰਨ ਯਾਰ ਕੋਈ ਸਾਹ।
ਤੇ ਜੇ ਉਹ ਚਲਾਕੀਆਂ ਚੁਸਤੀਆਂ ਮਾਰ ਕੇ ਆਪਣੇ ਸੰਗਠਨ ਨੂੰ ਉਥਲ ਪੁਥਲ ਕਰਕੇ ਆਪਣੇ ਢੰਗ ਨਾਲ ਉਹਨੂੰ ਖੂਹ ਖਰਾਬਾ ਕਰਕੇ ਰੱਖਦਾ ਆ, ਤੇ ਪੰਜਾਂ ਸਾਲਾਂ ਨੂੰ, ਦਸਾਂ ਨੂੰ, ਵੀਹਾਂ ਨੂੰ, ਸੌ ਸਾਲ ਨੂੰ ਉਸ ਇਨਸਾਨ ਦੀ ਘਟੀਆ ਕਰਤੂਤ ਜਿਹੜੀ ਹੁੰਦੀ ਆ ਉਹ ਉਜਾਗਰ ਸਮਾਜ ਵਿੱਚ ਹੋ ਹੀ ਜਾਣੀ ਹੁੰਦੀ ਆ।
ਹੂੰ ਪਰ ਉੱਥੇ ਰੰਧਾਵਾ ਜੀ ਇਹ ਹੋਣਾ ਜੇ ਉਹਦਾ ਇਕੱਲੇ ਦਾ ਨੁਕਸਾਨ ਨਹੀਂ ਹੋਣਾ ਨਾ,
ਹਾਂਜੀ। ਹੂੰ
ਉਹ ਪੂਰੀ ਟੀਮ ਦਾ ਨੁਕਸਾਨ ਹੋਊਗਾ, ਪੂਰੇ ਸਮਾਜ ਦਾ ਨੁਕਸਾਨ ਹੋਊਗਾ, ਪੂਰੇ ਦੇਸ਼ ਦਾ ਨੁਕਸਾਨ ਹੋਊਗਾ।
ਹੂੰ
ਠੀਕ ਹੈ ਕਿ ਨਹੀਂ? ਕਾਰਨ ਇਹ ਮੰਨ ਲਓ ਉਹਨੇ ਕੁਛ ਕੁ ਛੁਪਾ ਕੇ ਕੰਮ ਕਰ ਲਏ, ਕਰ ਲਏ ਨਾ, ਤੇ ਕਿਸੇ ਸਮੇਂ ਤੇ ਉਹ ਉਹ ਚੀਜ਼ਾਂ ਜਗਜਾਰ ਹੋ ਜਾਣੀਆਂ, ਹੋ ਜਾਣੀਆਂ ਨਾ।
ਹਾਂਜੀ। ਹੂੰ। ਹੋ ਜਾਣੀਆਂ।
ਉਸ ਸਮੇਂ ਤੇ ਉਹ ਇਕੱਲਾ ਬੰਦਾ ਤੇ ਸਿਰ ਮੂੰਹ ਲੁਕਾ ਲੂਗਾ, ਤੇ ਜਿਹੜੇ ਉਹਨੇ ਗਲਤ ਫੈਸਲੇ ਲੈ ਲਏ ਆ ਜਾਂ ਗਲਤ ਕੰਮ ਟੀਮ ਕੋਲੋਂ ਕਰਵਾ ਲਏ ਆ, ਤੇ ਕੀ ਉਹ ਟੀਮ ਦਾ ਸੰਦੇਸ਼ ਅ, ਸਮਾਜ ਵਿੱਚ ਨਹੀਂ ਜਾਊਗਾ?
ਹੂੰ। ਹੂੰ।
ਠੀਕ ਹੈ ਕਿ ਨਹੀਂ? ਤੇ ਉੱਥੇ ਨੁਕਸਾਨ ਕਿਹਦਾ ਹੋ ਗਿਆ? ਪੂਰੀ ਟੀਮ ਦਾ।
ਹੂੰ।
ਇੱਕ ਨਿੱਜੀ ਸਵਾਰਥਾ ਕਰਕੇ ਪੂਰੀ ਟੀਮ ਦਾ ਨੁਕਸਾਨ ਹੋ ਗਿਆ। ਉੱਥੇ ਇਕੱਲਾ ਉਹ ਆਪਣਾ ਹੀ ਨੁਕਸਾਨ ਨਾ ਗਿਣੇ ਵੀ ਮੇਰੀ ਇਕੱਲੇ ਦੀ ਬਰਬਾਦੀ ਹੋਈ, ਮੇਰਾ ਇਕੱਲੇ ਦਾ ਨੁਕਸਾਨ ਹੋਇਆ ਵਾ, ਉਹ ਸਾਰੀ ਟੀਮ ਦਾ ਨੁਕਸਾਨ ਕਰ ਗਿਆ, ਸਾਰੇ ਸਮਾਜ ਦਾ ਨੁਕਸਾਨ ਕਰ ਗਿਆ।
ਇਹ ਤਾਂ ਗੱਲ ਹੈਗੀ ਵੀ ਦੋ ਚਾਰ ਬੰਦਿਆਂ ਦੇ ਕਰਕੇ ਹਨਾ ਜੇ ਟੀਮ ਖਰਾਬ ਹੁੰਦੀ ਆ, ਤੇ ਜਾਂ ਟੀਮ ਦਾ ਜਿਹੜਾ ਕੋਈ ਸੀਨੀਅਰ ਉੱਪਰ ਜਿਹੜਾ ਬੈਠਾ ਸਰਪ੍ਰਸਤ, ਜਾਂ ਉਸ ਟੀਮ ਦੇ ਵਿੱਚ ਜਿਹੜੇ ਕੁਝ ਲੋਕ ਸੂਝਵਾਨ ਬੈਠੇ ਆ, ਜਾਂ ਤੇ ਉਹ ਆਵਾਜ਼ ਉਠਾ ਲੈਣ ਕਿ ਇਹ ਦੋ ਚਾਰ ਜਿਹੜੇ ਬੰਦੇ ਆ ਟੀਮ ਨੂੰ ਖਰਾਬ ਕਰ ਰਹੇ ਆ, ਤੇ ਜਾਂ ਉੱਪਰ ਜਿਹੜਾ ਸੀਨੀਅਰ ਬੰਦਾ ਬੈਠਾ ਆ ਉਹ ਜੱਜ ਕਰ ਗੱਲ ਕਰ ਲਵੇ ਕਿ ਆਹ ਦੋ ਚਾਰ ਬੰਦੇ ਜਿਹੜੇ ਹੈਗੇ ਆ ਮੈਨੂੰ ਸਹੀ ਗਾਈਡ ਨਹੀਂ ਕਰ ਰਹੇ, ਗਲਤ ਗਾਈਡ ਕਰ ਰਹੇ ਆ, ਤੇ ਕੁੱਲ ਮਿਲਾ ਕੇ ਮੇਰੀ ਟੀਮ ਖਰਾਬ ਕਰ ਦੇਣਗੇ।
ਹਾਂ। ਬਿਲਕੁਲ। ਬਿਲਕੁਲ। ਹਾਂ। ਹੂੰ। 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 ਹੂੰ।
ਆਖਰਕਾਰ ਜੇ ਸੀਨੀਅਰ ਬੰਦਾ ਵੀ ਨਹੀਂ ਬੋਲਦਾ, ਜੱਜ ਕਰਕੇ ਵੀ ਉਹ ਜਿਹਨੂੰ ਕਹਿੰਦੇ ਘੇਸਲਾ, ਮੀਸਣਾ ਤੇ ਅਵੇਸਲਾ ਹੋਇਆ ਰਹਿੰਦਾ, ਤੇ ਸਮਝ ਲਓ ਵੀ ਤਰੱਕੀ ਉਹਨੇ ਸਾਰੀ ਜ਼ਿੰਦਗੀ 'ਚ ਕਰਨੀ ਨਹੀਂ ਆ।
ਹੂੰ। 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 ਵੇਖੋ, ਨਹੀਂ, ਟੀਮ ਦੇ ਡਾਇਰੈਕਟਰ ਨੂੰ ਤੇ ਇਕੱਲੇ ਇਕੱਲੇ ਮੈਂਬਰ ਨੂੰ ਵਾਚਣਾ ਚਾਹੀਦਾ।
ਹਾਂ।
ਟੀਮ ਦੇ ਮੈਂਬਰ ਨੂੰ, ਮੰਨ ਲਓ ਜਿਵੇਂ ਘਰ 'ਚ ਇੱਕ ਪਿਤਾ ਵਾ, ਉਹਨਾਂ ਤੇ ਇਕੱਲੇ ਇਕੱਲੇ ਬੱਚੇ ਦੀ ਗੱਲ ਸੁਣਨੀ, ਬੱਚੇ ਤੇ ਆਪਸ ਵਿੱਚ ਲੜਦੇ ਰਹਿਣੇ ਆ।
ਹਾਂ। ਲੜਦੇ ਹੀ ਰਹਿਣਾ।
ਬੱਚਿਆਂ ਨੇ ਨਿੱਕੇ ਨਿੱਕੇ ਚੀਜ਼ਾਂ ਤੋਂ ਤਾਂ ਕ- ਕਹੀ ਜਾਣਾ ਵਾ ਕਿਸੇ ਨੇ ਵੀ ਤੁਸੀਂ ਇੰਜ ਕਰੋ, ਤੁਸੀਂ ਇੰਜ ਕਰੋ, ਤੁਸੀਂ ਇੰਜ ਕਰੋ, ਤੇ ਹੋ ਸਕਦਾ ਹੈ ਕਿਸੇ ਬੱਚੇ ਦੀ ਵੱਧ ਵੀ ਗਲਤੀ ਹੋਵੇ, ਤੇ ਜੇਕਰ ਉਹ ਬਾਪ ਉਹਨਾਂ ਨੂੰ ਡੱਕੂਗਾ ਨਹੀਂ ਤੇ ਉਹਦੇ ਪਰਿਵਾਰ ਬਰਬਾਦ ਹੋ ਜਾਊਗਾ, ਤੇ ਉਹਦੀ ਬਰਬਾਦੀ ਦੇ ਵਿੱਚ ਉਹ ਜਿਹੜਾ ਪਿਤਾ ਸੀ ਉਹਦੀ ਵੀ ਬਰਬਾਦੀ ਹੋ ਗਈ।
ਹਾਂ।
ਸਹੀ ਹੈ ਕਿ ਨਹੀਂ? ਇਹ ਚੀਜ਼ਾਂ ਆਉਂਦੀਆਂ ਨੇ।
ਇਹਦੇ ਵਿੱਚ ਤੇ ਮਾਸਟਰ ਜੀ ਇੱਕ ਗੱਲ ਹੋਰ ਵੀ ਹੈਗੀ ਜੇ, ਕੁਦਰਤ ਜਿਹੜੀ ਹੈ ਉਹ ਬੜੀ ਬੇਅੰਤ ਹੁੰਦੀ ਹੈ।
ਹਾਂ। ਹਾਂਜੀ ਹਾਂਜੀ।
ਜੇ ਕੋਈ ਬੰਦਾ ਕਿਸੇ ਟੀਮ ਧੜੇ ਵਿੱਚ, ਕਿਸੇ ਸੰਸਥਾ ਦੇ ਵਿੱਚ ਉਹ ਚਲਾਕੀ ਮਾਰ ਕੇ ਉਹ ਖਰਾਬੀ ਕਰ ਰਿਹਾ ਨਾ, ਤਾਂ ਉਹ ਖਰਾਬੀ ਵਿੱਚ ਕਾਮਯਾਬ ਹੀ ਹੋ ਜਾਊਗਾ, ਪਰ ਕੁਦਰਤ ਇੰਨੀ ਬੇਅੰਤ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਹੋ ਜਿਹੇ ਲਫੇੜੇ ਉਹਦੇ ਪਰਿਵਾਰ 'ਚ ਪਾ ਦੂਗੀ, ਉਹਦੇ ਕੋਲ ਆਪਣੇ ਪਰਿਵਾਰ 'ਚ ਨਜਿੱਠੇ ਨਹੀਂ ਜਾਣਗੇ।
ਹਾਂ। ਹੂੰ। ਉਹ ਨਹੀਂ ਨਜਿੱਠੇ ਜਾਣਗੇ।
ਕਿ ਕੁਦਰਤ ਨੇ ਕੋਈ ਨਾ ਕੋਈ ਆਪਣਾ ਰੂਪ ਤੇ ਵਿਖਾਉਣਾ ਨਾ।
ਨਹੀਂ, ਉਹ ਉਹ ਉਹਦਾ ਸੁਭਾਅ ਤੇ ਉਹਦੇ ਨਾਲ ਹੀ ਰਹਿਣਾ ਨਾ, ਸੁਭਾਅ ਉਹਦੇ ਨਾਲ ਹੀ ਰਹਿਣਾ।
ਹਾਂ। ਹਾਂਜੀ।
ਜਿਸ ਤਰ੍ਹਾਂ ਦਾ ਉਹ ਸਮਾਜ ਵਿੱਚ ਵਿਚਰੂਗਾ, ਹੋ ਸਕਦਾ ਉਸੇ ਤਰ੍ਹਾਂ ਦਾ ਸੁਭਾਅ ਆਪਣੇ ਪਰਿਵਾਰ 'ਚ ਵੀ ਚਲਾਈ ਜਾਵੇ, ਤੇ ਮੁੜ ਕੇ ਉਹ ਉਹ ਆਪਣੇ ਪਰਿਵਾਰ ਪਰਿਵਾਰ ਤੇ ਵੀ ਮਾੜਾ ਅਸਰ ਪਊਗਾ।
ਹਾਂਜੀ। ਚਲਾਈ ਜਾਵੇ, ਹਾਂ।
ਸਹੀ ਹੈ ਕਿ ਚੰਗਾ ਕਰਨਾ ਤੇ ਸਮਾਜ ਲਈ ਇੱਕ ਬੜੀ ਵੱਡੀ ਸੇਧ ਆ।
ਆਹ ਚੀਜ਼ ਹੈਗੀ। ਹੂੰ।
ਜੇਕਰ ਵੇਖੋ ਆਪਾਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਸਿਆਣੇ ਕਹਿੰਦੇ ਵੀ ਮਾੜਾ ਵੀ ਨਹੀਂ ਕਰਨਾ ਚਾਹੀਦਾ।
ਇੱਥੇ ਇਹ ਤੁਹਾਡੀ ਗੱਲ ਦਾ ਜਿਹੜਾ ਸਿੱਟਾ ਨਾ, ਸਿੱਟਾ ਨਿਕਲਦਾ ਵੀ ਜਿਹੜਾ ਤੂੰ ਆ ਗਧੀ ਗੇੜ ਟੀਮ 'ਚ ਪਾਈ ਫਿਰਦਾ ਆ, ਤੂੰ ਹੈ ਕੀ ਹੈ?
ਵਾਹ, ਵਾਕਿਆ ਹੀ ਹੈ ਕੀ।
ਤੂੰ ਚੀਜ਼ ਕੀ ਆ?
ਸਹੀ ਗੱਲ। ਇੱਧਰ ਵੇਖੋ, ਇਨਸਾਨ ਹੈ ਕੀ ਆ ਵੀ ਕੁਝ ਕੁ ਖੂਨ ਆ, ਕੁਝ ਕਾ ਮਿੱਝ ਜੀ ਆ ਇਕੱਠੀ ਕੀਤੀ ਤੇ ਇੱਕ ਵਿੱਚ ਹੱਡੀਆਂ ਦਾ ਪਿੰਜਰ ਜਿਹਾ, ਹਾਂ ਹੀ ਇਨਸਾਨ ਅਸਲ 'ਚ।
ਹੈਂ? ਹਾਂ। ਹਾਂਜੀ। ਹਾਂਜੀ। ਬਸ।
ਕੁਝ ਕੁ ਖੂਨ ਆ, ਕੁਝ ਕੁ ਮਾਸ ਆ ਜਿਹਨੂੰ ਮਿੱਝ ਜੀ ਕਹਿੰਦੇ ਜੋ ਤੁਸੀਂ, ਤੇ ਕੁਝ ਹੱਡੀਆਂ ਦਾ ਪਿੰਜਰ ਜਿਹਾ ਆ।
ਹੂੰ। ਹੂੰ।
ਅਸਲ 'ਚ ਰੂਪ 'ਚ ਤੇ ਤੂੰ ਇੰਨਾ ਕੁਝ ਹੀ ਆ ਨਾ, ਹੈ ਤੂੰ ਕੀ ਹੈ ਕੀ ਹੈ, ਠੀਕ ਹੈ ਕਿ ਨਹੀਂ?
ਹੂੰ। ਹੈ ਤੂੰ ਕੀ? ਹੂੰ।
ਤੇ ਘੱਟੋ ਘੱਟ ਜੇ ਇਹ ਇਹ ਇਸ ਚੀਜ਼ ਨੂੰ ਤੁਸੀਂ ਇੰਨਾ ਕੁ ਸਮਝੋ ਨਾ, ਫਿਰ ਤੁਸੀਂ ਹਮੇਸ਼ਾ ਚੰਗਾ ਹੀ ਕਰੋਗੇ, ਫਿਰ ਤੁਸੀਂ ਇਹਨੂੰ ਚੰਗਾ ਹੀ ਕਰੋਗੇ, ਠੀਕ ਹੈ।
ਹੂੰ।
ਤੇ ਓਵਰਆਲ ਬਾਕੀ ਜੇ ਪ੍ਰਮਾਤਮਾ ਨੇ ਵੇਖੋ ਰੋਜੀ ਰੋਟੀ ਸਭ ਨੂੰ ਦੇਣੀ ਆ, ਮੈਂ ਇਹ ਕਹਿਣਾ ਵੀ ਜੇ ਪ੍ਰਮਾਤਮਾ ਨੇ ਕੁਛ ਵੱਧ ਦਿੱਤਾ ਤੇ ਆਪਾਂ ਨੂੰ ਹੋਰ ਉੱਚੀ ਸੋਚ ਵੀ ਆਪਣੀ ਆਰਥਿਕ ਸਥਿਤੀ ਦੇ ਨਾਲ ਨਾਲ ਸੋਚ ਵੀ ਉੱਚੀ ਹੋ ਜਾਣੀ ਤੇ ਉੱਚੀ ਸੋਚ ਪੂਰੇ ਸਮਾਜ ਤੇ ਇੱਕ ਚੰਗੀ ਸੇਧ ਦੇ ਕੇ ਜਾਓ।
ਹੂੰ। ਹੂੰ।
ਅੱਜ ਵੀ ਵੇਖੋ ਸਮਾਜ ਦੇ ਵਿੱਚ ਜਿਹੜੇ ਲੋਕ ਚੰਗਾ ਕਰ ਗਏ ਆ ਤੇ ਅੱਜ ਲੋਕ ਉਹਨਾਂ ਨੂੰ ਯਾਦ ਕਰਦੇ ਹੀ ਆ, ਠੀਕ ਹੈ।
ਹੂੰ। ਹੂੰ।
ਮੰਨ ਲਓ ਕਈ ਵਾਰੀ ਪਿੰਡਾਂ ਦੇ ਵਿੱਚ ਸੀਨੀਅਰ ਲੋਕ ਹੁੰਦੇ, ਪਿੰਡਾਂ ਦੇ ਚੰਗੇ ਕੰਮ ਕਰ ਜਾਂਦੇ ਆ ਤੇ ਉਹ ਭਾਵੇਂ ਦੁਨੀਆ ਤੋਂ ਚਲੇ ਵੀ ਜਾਂਦੇ ਤਾਂ ਵੀ ਉਹਨਾਂ ਦੇ ਯਾਦ ਰਹਿੰਦੇ ਆ, ਠੀਕ ਹੈ।
ਹੂੰ। ਹੂੰ।
ਹੁਣ ਜਿਵੇਂ ਬਹੁਤ ਸਾਰੇ ਲੀਡਰ ਹੁੰਦੇ ਆ, ਕਈ ਇਲਾਕੇ ਦੇ ਚੰਗੇ ਕੰਮ ਕਰ ਜਾਂਦੇ ਆ, ਕਈ ਪਿੰਡ ਆ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਉਹਨਾਂ ਦੇ ਪਿੰਡਾਂ ਦੇ ਸਰਪੰਚ ਲਗਾਤਾਰ ਤੁਰੇ ਹੁੰਦੇ, ਯਾਰ ਉਹ ਕਿਤੇ ਨਾ ਕਿਤੇ ਕੁਛ ਸਮਾਜ ਲਈ ਚੰਗਾ ਕਰਦੇ ਆ ਤਾਂ ਤਾਂ ਹੀ ਉਹ ਫਿਰ ਜਿੰਦਾ ਨੇ ਨਾ।
ਹੂੰ। ਹੂੰ।
ਤੇ ਜੇਕਰ ਆਪਣਾ ਆਪਣੇ ਸੰਗਠਨ ਨੂੰ ਆਪਾਂ ਚਲਾਉਣ ਵਾਸਤੇ ਆਪਣੀ ਈਗੋ ਨਹੀਂ ਛੱਡਦੇ, ਆਪਣੇ ਹੰਕਾਰ ਨਹੀਂ ਛੱਡਦੇ, ਜਾਂ ਕਹਿ ਲਓ ਵੀ ਆਪਣਾ ਆਪਣੀ ਗੱਲ ਮਨਵਾਉਣ ਲਈ ਜਾਂ ਆਪਣੇ ਵਿਚਾਰਾਂ ਨੂੰ ਉੱਤਮ ਰੱਖਣ ਵਾਸਤੇ ਆਪਾਂ ਕਈ ਵਾਰੀ ਆਪਣੀ ਪੂਰੀ ਟੀਮ ਦੀ ਬਰਬਾਦੀ ਵੀ ਕਰ ਦਿੰਦੇ, ਤੇ ਜੋ ਕਿ ਇੱਕ ਸਮਾਜ ਲਈ ਵੀ ਘਾਤਕ ਆ ਤੇ ਉਸ ਇਨਸਾਨ ਲਈ ਵੀ ਘਾਤਕ ਆ, ਕਿਉਂਕਿ ਜੇਕਰ ਅੱਜ ਉਹ ਉੱਥੇ ਨੁਕਸਾਨ ਕਰ ਰਿਹਾ ਤਾਂ ਹੋ ਸਕਦਾ ਆਉਣ ਵਾਲੇ ਸਮੇਂ 'ਚ ਕਿਸੇ ਉਸ ਵਲੇਟ ਦੇ ਵਿੱਚ ਉਹ ਵੀ ਆ ਸਕਦਾ ਕਿਤੇ ਨਾ ਕਿਤੇ, ਕਿਉਂਕਿ ਵੇਖੋ ਜਿਹੜੀ ਸੋਚ ਆ ਉਹਦਾ ਸਮਾਜ ਵਿੱਚ ਖਿਲਾਰਾ ਤੇ ਪੈਣਾ ਹੀ ਹੁੰਦਾ। ਉਹਦੀ ਸੋਚ ਨੂੰ ਕੋਈ ਨਾ ਕੋਈ ਲੋਕ ਵੇਂਹਦੇ, ਸੁਣਦੇ, ਪਰਖਦੇ, ਦੇਖਦੇ ਹੀ ਆ, ਤੇ ਉਹ ਉਹਨਾਂ ਤੇ ਵੀ ਉਹ ਚੀਜ਼ ਦਾ ਮਾੜਾ ਅਸਰ ਹੋਊਗਾ।
ਬਿਲਕੁਲ ਜੀ।
ਠੀਕ।
ਅਖੀਰ 'ਚ ਆਪਾਂ ਗੱਲ ਇਹੀ ਕਵਾਂਗੇ ਕਿ ਜਿੰਨੇ ਵੀ ਸਾਡੇ ਭੈਣ ਭਰਾ, ਸਾਡੇ ਮਿੱਤਰ ਪਿਆਰੇ, ਜਾਂ ਜਿਹੜੇ ਸਾਨੂੰ ਇਨਸਾਨ ਨਹੀਂ ਵੀ ਜਾਣਦੇ, ਉਹ ਵੀ ਇਹ ਵੀਡੀਓ ਵੇਖ ਰਹੇ ਆ, ਤੇ ਉਹ ਵੀ ਕਿਸੇ ਨਾ ਕਿਸੇ ਸੰਸਥਾ ਦੇ ਨਾਲ, ਕਿਸੇ ਧੜੇ ਦੇ ਨਾਲ, ਕਿਸੇ ਕਮ ਕਿਸੇ ਕਮੇਟੀ ਦੇ ਨਾਲ, ਕਿਸੇ ਯੂਨੀਅਨ ਨਾਲ ਜੁੜੇ ਹੋਣਗੇ, ਤੇ ਉਹਨਾਂ ਨੂੰ ਜੇ ਸਾਡੀ ਵੀਡੀਓ ਚੰਗੀ ਲੱਗੀ ਆ ਤੇ ਉਹ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਤਾਂ ਜੋ ਵੱਖ-ਵੱਖ ਧੜਿਆਂ ਦੇ ਵਿੱਚ, ਵੱਖ-ਵੱਖ ਯੂਨੀਅਨ ਦੇ ਵਿੱਚ ਜਿਹੜਾ ਜਿਹੜਾ ਗੰਦ ਪੈ ਰਿਹਾ, ਉਥਲ ਪੁਥਲ ਕਰਨ ਦਾ, ਟੀਮਾਂ ਨੂੰ ਅੱਗੇ ਨਹੀਂ ਵਧਣ ਦੇਣਾ, ਧੜੇ ਸਟਰੋਂਗ ਨਹੀਂ ਹੋਣ ਦੇਣੇ, ਤੇ ਇਹ ਚੀਜ਼ਾਂ ਜਿਹੜੀਆਂ ਸੁਧਾਰ ਹੋ ਸਕਦਾ।
ਹਾਂ ਹਾਂ ਬਿਲਕੁਲ ਜੁੜੇ ਹੋਣ। ਹਾਂ
ਇਹ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਹ ਤੁਹਾਡੇ ਗਰੁੱਪਾਂ ਦੇ ਵਿੱਚ ਤੁਹਾਡੇ ਮੈਂਬਰਾਂ ਨੂੰ ਪਤਾ ਲੱਗੇ ਕਿ ਯਾਰ ਸਾਡੇ ਗਰੁੱਪ ਵਿੱਚ ਵੀ ਇੱਦਾਂ ਦੀਆਂ ਚੀਜ਼ਾਂ ਹੈਗੀਆਂ, ਇੱਦਾਂ ਦੇ ਲੋਕ ਹੈਗੇ ਨੇ, ਧੌਣ 'ਚ ਕਿੱਲੇ ਵਾਲੇ, ਹੰਕਾਰੀ ਵਾਲੇ, ਹੰਕਾਰ ਵਾਲੇ, ਹਉਮੈ ਵਾਲੇ, ਤੇ ਉਸ ਉਹਨਾਂ ਲੋਕਾਂ ਤੋਂ ਸੁਚੇਤ ਹੋਣ ਦੀ ਲੋੜ ਆ।
ਬਿਲਕੁਲ।
ਤੇ
ਬਾਕੀ ਇਹ ਆ ਜੀ ਵੀ ਆਪਣਾ ਅਸੀਂ ਵੀ ਤੁਹਾਡੇ ਵਰਗੇ ਇਨਸਾਨ ਹੀ ਆ, ਅਸੀਂ ਕੋਈ ਵੱਖਰੇ ਨਹੀਂ ਬਣੇ, ਪਰ ਚੰਗੀ ਸੋਚ ਰੱਖ ਤੇ ਕੋਈ ਵੀ ਇਨਸਾਨ ਰੱਖ ਸਕਦਾ, ਤੁਸੀਂ ਵੀ ਰੱਖ ਸਕਦੇ ਹੋ।
ਹਾਂ। ਹਾਂ।
ਚੰਗਾ ਸੋਚੋ, ਚੰਗਾ ਕਰੋ, ਠੀਕ ਹੈ ਕਿ ਨਹੀਂ?
ਹਾਂ।
ਜੇ ਤੁਸੀਂ ਚੰਗਾ ਸੋਚੋਗੇ, ਚੰਗਾ ਕਰੋਗੇ, ਪ੍ਰਮਾਤਮਾ ਤੁਹਾਡੀ ਫੈਮਿਲੀ 'ਚ ਵੀ ਚੰਗਾ ਕਰੂਗਾ, ਪਰਮਾਤਮਾ ਤੁਹਾਡੇ ਸਮਾਜ 'ਚ ਵੀ ਚੰਗਾ ਕਰੂਗਾ।
ਹੂੰ।
ਜਿੰਨਾ ਜਿੰਨਾ ਲੋਕਾਂ ਦੇ ਵਿੱਚ ਤੁਸੀਂ ਵਿਚਰਦੇ ਹੋ ਨਾ, ਉਹ ਵੀ ਉਹ ਵੀ ਚੰਗਾ ਸੋਚਣ ਦੀ ਕੋਈ ਆਦਤ ਪਾ ਲੈਣਗੇ।
ਹਾਂ।
ਠੀਕ ਹੈ ਕਿ ਨਹੀਂ?
ਹਾਂ।
ਚੰਗਾ ਕਰੋ। ਤੇ ਦੂਸਰਾ ਇਹ ਵੀ ਸਵਾਰਥੀ ਨਾ ਹੋ, ਵੀ ਆਪਾਂ ਮਤਲਬ ਲੈ ਲਿਆ ਤੇ ਹੁਣ ਯਾਰ ਤੂੰ ਕੌਣ।
ਸਵਾਰਥੀ ਨਾ ਹੋਵੇ।
ਅੱਛਾ, ਜੇਕਰ ਤੁਸੀਂ ਮਤਲਬ ਲੈ ਲਿਆ ਤੇ ਤੁਹਾਡੀ ਉਮਰ ਕੀ ਆ? ਪੰਜਾਹ ਸੱਠ ਸਾਲ ਤੁਹਾਡੀ ਉਮਰ ਹੋਊਗੀ ਨਾ। ਪੰਜਾਹ ਸੱਠਾਂ ਸਾਲਾਂ 'ਚ ਉਹ ਸਵਾਰਥ ਦਾ ਤੁਸੀਂ ਲਾਭ ਲੈ ਲਿਆ ਨਾ, ਤੇ ਲੇਕਿਨ ਉਹ ਉਹ ਜਿਹੜੇ ਲੋਕਾਂ ਨੇ ਉਹ ਵੇਖ ਲਿਆ ਵਾ ਤੁਹਾਨੂੰ, ਉਹ ਤੁਹਾਡੇ ਫੈਮਿਲੀ ਤੇ ਤੁਹਾਡੀ ਆਉਣ ਵਾਲੀ ਜਨਰੇਸ਼ਨ ਤੇ ਯਕੀਨ ਨਹੀਂ ਕਰਨਗੇ ਵੀ ਯਾਰ ਉਹ ਸਵਾਰਥੀ ਜਿਹਾ ਇਨਸਾਨ ਹੈਗਾ ਵਾ, ਉਹ ਯਾਰ ਐਵੇਂ ਹੀ ਉਹ ਫੈਮਿਲੀ ਐਡੀ ਵਧੀਆ ਨਹੀਂ ਹੈ।
ਬਸ।
ਤੁਹਾਡਾ ਸਮਾਜ ਤੇ ਮਾੜਾ ਅਸਰ ਪੈ ਗਿਆ, ਯਾਨੀ ਉਹ ਉਹੀ ਤੁਹਾਡੀ ਸਮਾਜ ਨੂੰ ਦੇਣ ਹੋਗੀ।
ਹਾਂ। ਬਿਲਕੁਲ।
ਹਾਂ, ਮਤਲਬ ਇੰਨਾ ਵੀ ਸਵਾਰਥ ਅੱਗੇ ਨਾ ਰੱਖੋ ਕਿ ਤੁਹਾਡੀ ਟੀਮ, ਤੁਹਾਡਾ ਪਰਿਵਾਰ, ਤੁਹਾਡੀ ਏਕਤਾ, ਤੁਹਾਡਾ ਸਰਕਲ, ਤੁਹਾਡਾ ਸਮਾਜ ਵਿੱਚ ਮਿਲਣਾ ਜੁਲਣਾ ਜਿਹੜਾ ਉਹਦੇ ਲਈ ਕੋਈ ਮਾੜਾ ਸੰਦੇਸ਼ ਜਾਵੇ।
ਹੂੰ, ਠੀਕ ਹੈ ਜੀ। ਤੇ ਚੰਗਾ ਜੀ ਦੋਸਤੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।